ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਬਾਈ ਸਾਰੀ ਸੰਗਤਾਂ ਨੂੰ ਦੱਸਿਆ ਕਿ ਅੱਜ ਦਾ ਦਿਨ ਹੈ ਜਿਹੜੀ ਰੱਖੜੀ ਹੈ, ਰੱਖੜੀ ਦਾ ਤਿਉਹਾਰ ਹੈ। ਦੁਨੀਆ ਬੜੀ ਖੁਸ਼ੀ ਖੁਸ਼ੀ ਰੱਖੜੀ ਦਾ ਤਿਉਹਾਰ ਮਨਾ ਰਹੇ ਨੇ। ਕਿਧਰੇ ਮਠਿਆਈਆਂ ਪੱਕ ਰਹੀਆਂ ਨੇ, ਕਿਤੇ ਰੱਖੜੀਆਂ ਬੰਨ੍ਹਣੇ ਜਾ ਰਹੇ ਨੇ, ਕਦੇ ਸੂਟ ਲੈਣ ਜਾ ਰਹੇ ਨੇ। ਅੱਜ ਦਾ ਦਿਨ ਰੱਖੜੀ ਵਾਲੇ ਦਿਨ ਦੁਨੀਆ ਭੱਜੀ ਫਿਰਦੀ ਅੱਜ ਇਹਦੇ ਚੱਕਰਾਂ ਦੇ ਵਿੱਚ। ਤੇ ਦੂਜੇ ਪਾਸੇ ਇਹਨਾਂ ਕਮਲੇ ਲੋਕਾਂ ਨੂੰ ਹਜੇ ਤੱਕ ਇਹ ਨਹੀਂ ਸਮਝ ਆ ਰਹੀ ਵੀ ਤੁਹਾਡੇ ਦੇ ਸਿਰ ਤੇ ਕਾਲ ਚੜ੍ਹਿਆ ਆ ਰਿਹਾ, ਦਿਨ ਦਾ ਰਾਤ ਕਾਲ ਚੜ੍ਹਦਾ ਹੀ ਆਉਂਦਾ, ਚੜ੍ਹਦਾ ਹੀ ਆਉਂਦਾ। ਕਿੰਨੀਆਂ ਜ਼ਮੀਨਾਂ ਭਗਵੰਤ ਮਾਨ ਦੱਬਣ ਨੂੰ ਫਿਰਦਾ ਹੈਗਾ। ਪਹਿਲਾਂ ਮੋਦੀ ਦੱਬਣ ਨੂੰ ਫਿਰਦਾ ਸੀ, ਹੁਣ ਭਗਵੰਤ ਮਾਨ ਦੱਬਣ ਨੂੰ ਫਿਰਦਾ। ਜੇ ਤੁਸੀਂ ਹੁਣ ਜਾਤਾਂ ਪਾਤਾਂ ਤੋਂ ਵਿੱਚੋਂ ਪਰਾਂ ਹੋ ਜਾਓਗੇ, ਸੋ ਕੋਈ ਜਾਤ ਪਾਤ ਨਹੀਂ, ਗੁਰੂ ਗੋਬਿੰਦ ਸਿੰਘ ਵੇਲੇ ਸਾਰੇ ਹੀ ਸੀ। ਰੰਗਰੇਟੇ ਗੁਰੂ ਕੇ ਬੇਟੇ ਹੋਰ ਸਾਰਾ ਜਿਹਨੂੰ ਮਜ਼੍ਹਬੀ ਸਿੱਖ, ਰਮਦਾਸ ਸਿੱਖ ਕਹਿੰਦੇ ਸਾਰੇ ਸੀ। ਤੇ ਤੁਸੀਂ ਹੁਣ ਅੱਜ ਅੱਡੋ ਅੱਡੇ ਹੋਏ ਬੈਠੇ ਹੋ ਤੇ ਤੁਹਾਨੂੰ ਅੱਡੇ ਅੱਡੇ ਨੂੰ ਪਾੜ ਪਾੜ ਕੇ ਤੁਹਾਡੇ ਤੇ ਹਮਲੇ ਅੱਡੋ ਅੱਡ ਹੋ ਰਹੇ ਨੇ। ਜੇ ਅਸੀਂ ਨਾ ਸੰਭਲੇ, ਇੱਕ ਲੱਖਾ ਸਿਧਾਣਾ ਗਾ, ਵੈਸੇ ਉਹ ਗਾਲ ਉਹਨੇ ਕਿਹੜਾ ਕੱਢੀ ਸੀ, ਉਹ ਵੀ ਉਹਨੂੰ ਗਾਲ ਨਿਕਲਣ ਲੱਗੀ ਸੀ ਲੱਖੇ ਨੂੰ। ਉਹ ਸੰਘ ਪਾੜ ਪਾੜ ਕੇ ਤੁਹਾਨੂੰ ਸਮਝਾ ਸਮਝਾ ਕੇ ਥੱਕ ਗਿਆ, ਪਰ ਤੁਹਾਡੇ ਖਾਨੇ ਨਹੀਂ ਪੈਂਦੀ। ਤੁਸੀਂ ਘਰਾਂ 'ਚ ਵੜੇ ਬੈਠੇ ਹੋ। ਇੱਕ ਵੱਡੀ ਇਹ ਕੋਠੀ ਦੇ ਦਾਂਗੇ, ਵੱਡਾ ਦੁਕਾਨ ਦੇ ਦਾਂਗੇ, 15-20 ਕਿੱਲੇ ਆ ਉਹ ਦੱਬ ਲਾਂਗੇ। ਚਲੋ ਬਾਈ ਜੀ, ਇਹ ਗੱਲ ਹੈ ਵੀ ਅੱਜ ਹੁਣ ਇੰਨਾ ਰੌਲਾ ਪਿਆ ਪਿਆ, ਭਗਵੰਤ ਮਾਨ ਗਾਹ ਪਾਈ ਜਾਂਦੇ ਆ, ਪੁਲਿਸ ਵਾਲੇ ਦਾਇ ਦਾ ਚੜੀ ਜਾਂਦੇ ਆ। ਆਪਣੀਆਂ ਜ਼ਮੀਨਾਂ ਦੇ ਵਿੱਚ ਆਪਾਂ ਨੂੰ ਨਹੀਂ ਵੜਨ ਦਿੱਤਾ ਜਾ ਰਿਹਾ।
ਬਾਈ ਜੀ, ਆਪਣਾ ਮੈਨੂੰ ਐਂ ਦੱਸੋ ਕਿ ਜਿਹੜੇ ਹੁਣ ਆਪਾਂ ਨੂੰ ਕਹਿੰਦੇ ਘਰ ਦੇਣਗੇ ਵਧੀਆ, ਇੱਕ ਇੱਕ ਦੁਕਾਨ ਪਾ ਕੇ ਦੇਣਗੇ, ਸੁਸਾਇਟੀ ਹੋਊ ਜਿਹੜੀ।
ਸੁਸਾਇਟੀ ਹੋਊਗੀ, ਮਕਾਨ ਬਿਲਡਿੰਗ, ਕੋਠੀ ਹੋਊਗੀ, ਦੁਕਾਨ ਹੋਊਗੀ, ਵੱਡਾ
ਹਾਂ ਹਾਂ, ਤੇ ਉਹਦੇ ਉਹ ਦੇਣਗੇ ਫਿਰ ਉਹ ਤਾਂ ਆਪਾਂ ਨੂੰ ਵਧੀਆ ਗੱਲ ਹੈ ਕਿ ਆਪਾਂ ਨੂੰ ਵਧੀਆ ਖੇਤੀ ਨਾਲ ਖੜਾ ਸਟਾ ਦੇਣਗੇ ਆਪਣਾ।
ਖੇਤੀ ਨੂੰ ਆਇਆ ਬਾਈ ਜੀ, ਕਮਲੇ ਨਹੀਂ ਜਿਹੜੇ ਉਹ ਜ਼ਮੀਨਾਂ ਨੱਪ ਕੇ ਤੁਹਾਨੂੰ 15-15 ਕਿੱਲੇ, 20-20 ਕਿੱਲੇ ਚਾਹੇ ਉਹ ਨੱਪ ਲੈਣਗੇ ਤੇ ਤੁਹਾਨੂੰ ਕੋਠੀਆਂ ਮਕਾਨ ਢੂਹੀ 'ਚ ਲੈਣੇ ਜਦੋਂ ਖਾਣ ਨੂੰ ਨਹੀਂ ਕੁਛ ਹੋਊ ਤੁਹਾਡੇ।
ਹਾਂ ਬਈ, ਇਹ ਤਾਂ ਗੱਲ ਸਹੀ ਆ।
ਸਭ ਤੋਂ ਪਹਿਲਾਂ ਬੰਦਾ ਕੱਪੜੇ ਤੋਂ ਨੰਗਾ ਰਹਿ ਸਕਦਾ, ਚੱਪਲਾਂ ਤੋਂ ਬਿਨਾਂ ਰਹਿ ਸਕਦਾ। ਜੇ ਮੇਰੇ ਸਿਰ ਤੇ ਪਰਨਾ ਨਹੀਂ ਹੈਗਾ, ਮੈਂ ਸਿਰ ਨਾ ਕੁਛ ਰੁਮਾਲ ਨਾਲ ਢੱਕ ਦੂੰਗਾ, ਨਾ ਢੱਕੂ ਤਾਂ ਵੀ ਕੁਛ ਨਹੀਂ ਫਰਕ ਪੈਂਦਾ।
ਹਾਂ ਹਾਂ ਹਾਂ।
ਇਹ ਜ਼ਮੀਨਾਂ ਕਿਉਂ ਨੱਪਣ ਨੂੰ ਚਾਹੁੰਦੇ ਨੇ ਵੀ ਸਾਰਾ ਧਨ ਸਾਡੇ ਹੱਥ ਆ ਜੇ। ਜਿਹੜੀਆਂ ਏਜੰਸੀਆਂ ਨੇ ਵੱਡੇ ਵੱਡੇ ਅੰਬਾਨੀ ਅਡਾਨੀ ਵਰਗੇ, ਜ਼ਮੀਨਾਂ ਨੱਪਣ ਨੂੰ ਸਾਰੀ ਦੁਨੀਆ ਭੱਜੀ ਫਿਰਦੀ ਹੈ, ਠੀਕ ਹੈ।
ਠੀਕ ਆ।
ਤੇ ਇਹ ਜ਼ਮੀਨਾਂ ਜੇ ਨੱਪੀਆਂ ਗਈਆਂ ਤਾਂ ਮੁੜ ਕੇ ਜਿਹੜੇ ਲੋਕ ਅੱਜ ਆਪਣੇ ਨਾਲ ਨਹੀਂ ਵੀ ਖੜਦੇ, ਵੀ ਹੋਰ ਜਾਤੀਆਂ ਪਾਤੀਆਂ ਵੰਡੇ ਪਏ ਆ, ਉਹਨਾਂ ਨੂੰ ਜਿਹੜੀ ਕਣਕ ਕੁਣਕ ਮਿਲਦੀ ਆ ਉਹ ਮਿਲਣੀ ਨਹੀਂ ਇਹ ਤੋਂ ਬਾਅਦ। ਨਾਲੇ ਜਿਹੜੀ ਕਣਕ ਅੱਜ 2500 ਨੂੰ ਮਿਲਦੀ ਐ, ਨਹੀਂ ਪਤਾ 5-7 ਹਜ਼ਾਰ ਰੁਪਏ ਕੁਆਂਟਲ ਤੇ ਕਣਕ ਜਾਵੇ ਜੇ ਜ਼ਮੀਨਾਂ ਨੱਪ ਗਈਆਂ।
ਹਾਂ,
ਤੁਸੀਂ ਕਿੱਧਰ ਜਾਓਗੇ?
ਸਹੀ ਗੱਲ ਆ।
ਤੁਹਾਨੂੰ ਤਰੀਕਾ ਹੀ ਨਹੀਂ ਆਇਆ ਖੇਤੀ ਕਰਨ ਦਾ। ਉਹਨਾਂ ਕਮਲੇ ਆ ਜਿਹੜੇ ਏਡੇ ਏਡੇ ਪਲਾਟ ਦਿੰਦੇ ਆ ਤੁਹਾਨੂੰ, ਉਹ ਨੌਕਰੀਆਂ ਕਰਦੇ ਆ, ਉਹ ਕਮਲੇ ਆ ਤੁਹਾਡੇ ਜ਼ਮੀਨਾਂ ਨੱਪਣ ਤੇ ਫਿਰਦੇ ਆ।
ਹੂੰ।
ਉਹਨਾਂ ਇਹ ਜ਼ਮੀਨ ਤੁਹਾਨੂੰ ਆਉਣ ਵਾਲੇ 4 ਸਾਲਾਂ ਬਾਅਦ ਕਰੋੜਾਪਤੀ ਬਣਾਊਗੀ।
ਇਹੀ ਬਈ ਆਪਾਂ ਨੂੰ ਕਿਹਾ ਗਾ ਕਿ ਇਹ ਸੋਨੇ ਦੀ ਚਿੜੀ ਆ ਆਪਣੀ, ਇਹ ਐਵੇਂ ਸੋਨੇ ਦੀ ਚਿੜੀ ਆ, ਹਨਾ ਜੀ।
ਇਹ ਸਿਉਣੇ ਦੀ ਚਿੜੀ ਹੈ, ਇਹ ਸੋਨੇ ਦੀ ਚਿੜੀ ਹੈ ਬਈ, ਇਹਦਾ ਸਾਰੀ ਉਮਰ ਦਊ ਤੈਨੂੰ ਖਾਣ ਨੂੰ।
ਹਾਂ।
ਪੈਸਾ, ਕੋਠੀਆਂ, ਕਾਰਾਂ ਤੈਨੂੰ ਕੁਛ ਨਹੀਂ ਦਿੰਦੀਆਂ। ਕੰਧਾਂ ਨੂੰ ਸਿਰ ਮਾਰ ਲਈ, ਕੰਧਾਂ ਦੇ ਵਿੱਚ ਦੁਕਾਨ ਨਾ ਚੱਲੇ ਚੱਲੇ, ਉਹਦੇ ਵਿੱਚ ਸਿਰ ਮਾਰੀ ਚੱਲੀ।
ਹਾਂਜੀ। ਹਾਂ ਹਾਂ।
ਖੇਤੀ ਤੇਰੀ ਭੁੱਖਾ ਨਹੀਂ ਮਰਨ ਦਿੰਦਾ। ਕਰਾ ਥੈਲੀ ਇੱਕ ਨੂਨ ਦੀ ਲਈ, ਇੱਕ ਚਾਹ ਪੱਤੀ ਲਈ, ਬਾਕੀ ਰੋਟੀ ਟੁੱਕ ਸਾਰਾ ਤੇਰੇ ਘਰੇ ਬਣਦਾ ਗਾ।
ਹਾਂ।
ਪਰ ਆਪਣੇ ਲੋਕ ਛੱਡ ਗਏ ਅੱਜ ਦੇ ਤਾਂ।
ਹਾਂ। ਹੂੰ।
ਅਸੀਂ ਭੈਣ ਚੋ ਨਾਲੀਆਂ 'ਚ ਖੇਡ ਕੇ ਵੱਡੇ ਹੋਏ ਆ, ਸਾਨੂੰ ਪਤਾ ਵੀ ਕਿਵੇਂ ਲੋਕ ਖੇਤੀ ਕਰਦੇ ਸੀ, ਕਿਵੇਂ ਸਾਰਾ ਕੁਝ ਘਰੇ ਹੁੰਦਾ ਸੀ।
ਹੁਣ ਜਿਵੇਂ ਤੁਸੀਂ ਹੋ ਜੀ, ਤੁਹਾਡੀ ਸੋਚ ਹੈ ਇਹ ਜੀ। ਹੁਣ ਅੱਜ ਕੱਲ੍ਹ ਦੇ ਨੌਜਵਾਨਾਂ ਦੀ ਸੋਚ ਰਹੀ ਨਹੀਂ ਇਹ ਤਾਂ, ਉਹ ਤਾਂ ਇਕੱਲੇ ਰੀਲਾਂ ਬਣਾਉਣ ਜਾਂਦੇ ਆ ਤੇ ਜਾਂ ਆਪਾਂ ਗੱਡੀਆਂ ਦੀ ਸਟ੍ਰੀਕਾਂ ਪਾਉਣ ਜਾਂਦੇ ਕਿ ਐਂ ਫੋਟੋ ਖਿੱਚ ਲਈ, ਐਂ ਖਿੱਚ ਲਈ। ਉਹਨਾਂ ਨੂੰ ਤਾਂ ਇਹ ਕੰਮ ਵਧੀਆ ਲੱਗਦਾ ਗਾ, ਤੁਹਾਡੇ ਵਰਗਿਆਂ ਦੇ ਕਾਲਜੇ ਮੱਚਦੇ ਆ ਜਦੋਂ ਜ਼ਮੀਨਾਂ ਤੇ ਗੱਲ ਆਉਂਦੀ ਆ।
ਇਹ ਤਾਂ ਬਾਈ ਜਿਹੜਾ ਕੰਜਰਪਣਾ, ਮੈਂ ਤਾਂ ਕਹਿੰਦਾ ਬੜਾਵਾ ਜਿਹੜਾ ਦਿੰਦਾ ਹੈਗਾ, ਉਹ ਕਮਲੇ ਆ। ਕੰਜਰਪਣਾ ਕਰਕੇ ਕੀ ਫਾਇਦਾ ਕਿ ਮੈਂ ਨਚਾਰ ਬਣੀ ਜਾਵਾਂ, ਉਹ ਕਰੀ ਜਾਵਾਂ। ਤਾਂ ਕੁਛ ਭੈਣ ਦੇ ਟੈਂਪੂ ਲੱਖਾ ਸਿਧਾਣਾ ਪੱਟੀ ਜਾਂਦਾ ਰਹਿੰਦਾ ਵੀ ਆਹ ਪਾੜ ਤੇ ਬਾਹਰੋਂ ਲਿਆ ਕੇ ਛੋਟੇ ਭੈਣ ਦਾ।
ਹਾਂ। ਹੂੰ।
ਬਠਿੰਡੇ ਮੈਂ ਗਿਆ ਸੀ ਪਿੱਛੇ 4 ਦਿਨ, ਮੈਨੂੰ ਇੱਕ ਪੰਜਾਬੀ ਦਿਸ਼ਾ, ਉਹ ਸਾਰਾ ਭੈਣ ਚੋਦ ਦਾ ਰੇਲ, ਬਠਿੰਡੇ ਦਾ ਰੇਲਵੇ ਸਟੇਸ਼ਨ ਭਈਆਂ ਨਾਲ ਭਰਿਆ ਪਿਆ।
ਫੇਰ ਲੈ।
ਤੇ ਛੋਟੀ ਗਿਣਤੀ ਜਦੋਂ ਘਟ ਗਈ, ਛੋਟੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਜਾਊ। ਲੱਖਾ ਸਿਧਾਣਾ ਬਾਰ-ਬਾਰ ਪਿੱਟੀ ਜਾਂਦਾ, ਆਪਣੇ ਛਿੱਤਰ ਪੈਣਗੇ ਭੈਣ ਦੇ ਯਾਰੋ, ਮੈਨੂੰ ਡਰ ਲੱਗਦਾ।
ਹਾਂ, ਭਾਨਾ ਸਿੱਧੂ ਵੀਰਾ ਵੀ ਆਪਾਂ ਨੂੰ ਹਰੇਕ ਕਹਿੰਦਾ ਗਾ।
ਭਾਨਾ ਸਿੱਧੂ ਜਿੰਨਾ ਲੋਕਾਂ ਨੂੰ ਪਤਾ ਹੈਗਾ, ਮਨੋਜ ਦੂਜਾ ਆਪਣਾ ਉਹ ਲੱਖੇ ਦੇ ਨਾਲ ਹੀ ਹੁੰਦਾ ਹੈਗਾ। ਤੇ ਜਿਹੜਾ ਇੰਨਾ ਸੰਘ ਪਾੜਦਾ, ਤੁਹਾਨੂੰ ਬਾਰ-ਬਾਰ ਕਹੀ ਜਾਂਦਾ, ਤੁਹਾਨੂੰ ਸਾਰਿਆਂ ਨੂੰ ਇਕੱਠਾ ਹੋਣਾ ਪਊਗਾ। ਤੁਹਾਨੂੰ ਰੋਟੀ ਨਹੀਂ ਮਿਲਣੀ, ਤੁਹਾਡੀ ਧੀਆਂ ਭੈਣਾਂ ਦੀ ਇੱਜ਼ਤ ਜਿਵੇਂ ਪਹਿਲਾਂ ਲੁੱਟੀ ਜਾਂਦੀ ਸੀ ਨਾ, ਐਂ ਲੁੱਟੀ ਜਾਊਗੀ। ਹੈ ਆਹ ਖੁਸ਼ੀਆਂ ਨੇ ਜਿਹੜੀਆਂ ਅੱਜ ਤੁਸੀਂ ਮਨਾਉਣੇ ਹੋ, ਰੱਖੜੀਆਂ ਬੰਨ੍ਹ ਕੇ ਸੂਟ ਲਿਆਉਣੇ, ਇਹ ਰੱਖੜੀਆਂ ਸੁੱਖੜੀਆਂ ਤੁਸੀਂ ਭੁੱਲ ਜਿਓ ਫਿਰ ਵੀ ਅਸੀਂ ਰੱਖੜੀਆਂ ਲਿਆਵਾਂਗੇ।
ਹਾਂ।
ਤੇ ਨਾਲੇ ਜਿਹੜੀ ਖੱਬਲ ਤੋਂ ਹੁਣ ਖੇਤਾਂ ਤੋਂ ਕੱਖ ਵੱਢ ਲਿਆਉਣਾ, ਖੱਬਲ ਵੱਢ ਲਿਆਉਣਾ, ਉਹ ਨਹੀਂ ਵੱਢਣ ਆਉਣਾ, ਅਗਲੇ ਨੇ ਵੱਟ ਤੇ ਨਹੀਂ ਚੜ੍ਹਨ ਦੇਣਾ ਤੁਹਾਨੂੰ।
ਹਾਂ, ਉਹ ਤਾਂ ਬਸ ਬਾਉਂਡਰੀ ਮਾਰ ਲੈਣਗੇ।
ਇਸ ਕਰਕੇ ਆਪਾਂ ਧਰਨੇ ਨੂੰ ਕਾਮਯਾਬ ਬਣਾਓ, ਰਲ ਮਿਲ ਕੇ ਰਹੋ। ਆ ਰੱਖੜੀਆਂ ਦਾ ਖਹਿੜਾ ਛੱਡੋ, ਮਠਿਆਈਆਂ ਦਾ ਖਹਿੜਾ ਛੱਡੋ ਵੀਰ ਮੇਰਿਓ, ਅਕਲ ਨੂੰ ਹੱਥ ਮਾਰੋ ਵੀ ਆਪਣੀ ਜ਼ਿੰਦਗੀ ਜਮਾਂ ਬਰਬਾਦ ਹੋ ਗਈ, ਆਪਣੇ ਸਿਰ ਤੇ ਤੂਫਾਨ ਚੜ੍ਹਿਆ ਆਉਂਦਾ
ਆਪਣੇ ਤਾਂ ਹਿੱਕ ਤੇ ਚੜੇ ਆਉਂਦੇ ਆ ਬਾਈ ਜੀ ਇਹ।
ਬਾਈ। ਇੱਕ ਤੇ ਚੜ੍ਹੇ ਹੁੰਦੇ, ਪਹਿਲਾਂ ਮੋਦੀ ਕਮਲਾ ਸੀ, ਅਡਾਨੀ ਅਡਾਨੀ ਕਮਲੇ ਆ ਜਿਹੜੇ ਜ਼ਮੀਨਾਂ ਨੱਪਣ ਨੂੰ ਫਿਰਦੇ ਆ।
ਹਾਂ।
ਤੇ ਆਪਣੇ ਲੋਕ ਕਮਲੇ 2 ਕਰੋੜ ਰੱਖਾ, ਕਹਿੰਦਾ 50 ਕਰੋੜ ਦੇ ਦਾਂਗੇ, 20 ਕਰੋੜ, ਕਹਿੰਦਾ ਦਿਲ ਦੇ ਵਿੱਚ ਲੱਡੂ ਫੁੱਟਣ ਲੱਗ ਜਾਂਦੇ ਨੇ। 20 ਕਰੋੜ ਵੀ 20 ਕਰੋੜ ਲੈ ਲਾਂਗੇ, ਵੇਚ ਦਾਂਗੇ।
ਹਾਂ। ਉਹ ਬਈ ਪੈਸਾ ਕਹੀ ਉਹ ਉਹਨਾਂ ਵਿੱਚੋਂ ਅੱਧੇ ਘਰ ਤਾਂ ਜੱਟ ਐਂ ਬਰਬਾਦ ਹੋ ਜਾਣੇ ਕਿ ਕਿਸੇ ਨੂੰ ਤਾਂ ਪੈਸਾ ਸਾਂਭਣਾ ਆਉਂਦਾ ਗਾ, ਕਿਸੇ ਨੂੰ ਨਹੀਂ ਵੀ ਆਉਂਦਾ।
ਹਾਂ
ਜੇ ਕਿਸੇ ਨੇ ਜ਼ਮੀਨ ਵੇਚ ਵੀ ਦਿੱਤੀ, ਉਹ ਤੋਂ ਪੈਸਾ ਨਹੀਂ ਸਾਂਭਣ ਲੈਣਾ।
ਬਾਈ ਉਹ ਤਾਂ ਵੀ ਕੋਠੀਆਂ ਕਾਰਾਂ ਲੈ ਲੈਂਦਾ, ਉਹ ਦੱਸੀ ਤਾਂ ਜਾਂਦਾ ਕਿਹੜੇ ਪਿੰਡ ਆ ਕੇ ਗੱਡੀਆਂ ਅੰਦਰ ਲੱਗੀਆਂ ਪਈਆਂ ਨੇ, ਐਡੇ ਐਡੇ ਕੋਠੀਆਂ ਪਾਈਆਂ ਨੇ। ਤੇ ਲੋਕ ਉੱਥੇ ਆ ਜੇ ਉਹਨੂੰ ਡਰ ਲੱਗ ਜਾਂਦਾ ਵੀ ਭਿਖਾਰੀ ਆ ਜੇ।
ਹਾਂ। ਹਾਂ। ਹਾਂ, ਉਹ ਹੈਗਾ ਇੱਕ ਆਪਣੇ ਪਿੰਡ ਇੱਧਰ ਮਾਝੇ ਕਣੀ ਆ ਉਹ।
ਆਹ ਕੰਮ, ਹਾਂ, ਆਹ ਰੇਹੜੀਆਂ ਲਾਉਂਦੇ ਜਿਨ੍ਹਾਂ ਨੇ ਕਰੋੜਾਂ ਰੁਪਏ ਵੇਚਿਆ ਸੀ, ਸਾਰੇ ਭੁੱਖੇ ਮਰਦੇ ਆ।
ਆ ਆਪਣੇ ਬਠਿੰਡੇ 'ਚ ਕੋਠੀ ਲੈ ਕੇ ਹਟਿਆ ਭਈਆ ਪੂਰਾ ਵਧੀਆ।
ਹਾਂ ਭਈ ਇਹ ਇੱਥੇ ਆ ਕੇ ਤਰੱਕੀ ਕਰਕੇ ਆਪਾਂ ਨੂੰ ਕਿਤੇ ਨੌਕਰੀ ਨਹੀਂ ਮਿਲਦੀ ਹੈ।
ਭਈਆ ਭਈਆ।
ਆਹ ਹਰਿਆਣੇ ਰਾਜਸਥਾਨ ਤੇ ਕੁੜੀ ਅੰਮ੍ਰਿਤਧਾਰੀ ਗਈ ਸੀ, ਉਹਦੇ ਕੜਾ ਪਾਇਆ ਹੋਇਆ ਸੀ। ਹਜੇ ਕਹਿੰਦੇ ਸਿੱਖ ਗੁਲਾਮ ਨਹੀਂ ਹੈ। ਭੈਣ ਚੋਦ ਦੇ ਵੱਡੇ ਵੱਡੇ ਦਾੜੇ ਰੱਖ ਕੇ ਨਾ ਵੱਡੇ ਆਪਣੇ ਬਾਬੇ ਕਹਾਉਣ ਵਾਲੇ। ਇੱਕ ਇੰਟਰਵਿਊ ਆਇਆ ਸੀ ਨਾਲ, ਕਹਿੰਦਾ ਮੈਂ ਤਾਂ 300 ਕਿਲੋਮੀਟਰ ਤੋਂ ਚੱਲ ਕੇ ਆਇਆ, ਮੇਰਾ ਤਾਂ ਕਿਸੇ ਨੇ ਰੋਕਿਆ ਨਹੀਂ, ਮੈਂ ਤਾਂ ਕਹਿੰਦਾ ਕੋਈ ਗੁਲਾਮ ਨਹੀਂ। ਤੇ ਆਹ ਛੋਟੀ ਹੁਣ ਕੁੜੀ ਗਈ ਸੀ ਸਾਡੀ ਕੜੀ ਨੂੰ ਕੜੇ ਵਿੱਚ ਹੀ ਰੋਕਤਾ ਤੇ ਸਿੱਖ ਗੁਲਾਮ ਨਹੀਂ ਹੈਗਾ।
ਹਾਂ। ਫੇਰ। ਹਾਂ।
ਕਿਤਾਬਾਂ ਉਹ ਚੇਂਜ ਹੋ ਗਈਆਂ, ਇਤਿਹਾਸ ਉਹ ਚੇਂਜ ਹੋ ਗਏ, ਪੰਜਾਬੀ ਦੀ ਤਾਂ ਸੱਤਿਆਨਾਸ਼ ਮਾਰਤੀ। ਬਾਕੀ ਰਹਿੰਦਾ ਖੂੰਹਦਾ ਜਿਹੜੇ ਗੁਰੂਆਂ ਦੇ ਆਪਾਂ ਨੂੰ ਚੱਲਣਾ ਸਿਖਾਇਆ ਸੀ, ਆਪਾਂ ਤਾਂ ਚੱਲੀ ਨਹੀਂ ਬਾਬਾ।
ਹਾਂ।
ਉਹਨਾਂ ਨੇ ਤਲਵਾਰ ਫੜਾਈ ਸੀ ਤੇ ਤੁਸੀਂ ਝਾੜੂ ਫੜ ਲਿਆ, ਤੇ ਝਾੜੂ ਨੇ ਸੋਨੂੰ ਹੀ ਮਾਂਜਤਾ, ਦੇ ਕੇ ਝਾੜੂ ਤੁਹਾਡੇ ਹੱਥਾਂ ਸੋਨੂੰ ਹੀ ਮਾਰਤਾ ਉਹਨਾਂ ਨੇ।
ਝਾੜੂ ਫੜ ਲਿਆ। ਹਾਂ।
ਠੀਕ ਹੈ, ਪੰਜਾਬ ਦਾ ਭਲਾ ਨਹੀਂ ਹੋਇਆ, ਹੁਣ ਸਾਰੇ ਪਿੱਟੀ ਜਾਂਦੇ ਹੋ। ਆਉਣ ਵਾਲੀ ਮੂਹਰੇ ਵੋਟਾਂ ਦੇ ਵਿੱਚ ਬਾਈ ਆਪਣਾ ਇੱਕ ਤਾਂ ਲੱਖੇ ਸਿਧਾਣੇ ਨੂੰ ਲਾਜ਼ਮੀ ਜਿਤਾਉਣਾ। ਦੋ ਵਾਰੀ ਇਹ ਹਾਰ ਗਿਆ, ਕੋਈ ਗੱਲ ਨਹੀਂ। ਵੇਲੋ ਲੰਡੀ ਭੈਣ ਚੋਦ ਦੀ, ਉਹਦੀ ਸੁਖਬੀਰ ਬਾਦਲ ਦੇ ਘਰ ਵਾਲੀ ਤਾਂ ਜਿੱਤਿਆ ਸੀ ਪਿਛਲੀ ਵਾਰ, ਇਹ ਲੱਖਾ ਹਰਾਤਾ ਭੈਣ ਚੋਦਾਂ ਨੇ ਬਠਿੰਡੇ ਤੋਂ। ਤੁਸੀਂ ਇਸ ਵਾਰ ਲੱਖੇ ਨੂੰ ਜਿਤਾਓ, ਨਾਲੇ ਆਉਣ ਵਾਲੇ ਸਮੇਂ 'ਚ ਆਪਣਾ ਅੰਮ੍ਰਿਤਪਾਲ ਨੂੰ।
ਬਾਈ ਪਹਿਲਾਂ ਮੂਸੇ ਵਾਲੇ ਨੂੰ ਵੀ ਇਹਨਾਂ ਨੇ ਆਈ ਮਾਤ ਪਾਈ ਆ, ਉਹ ਇੰਨਾ ਸੋਹਣਾ ਹੁੰਦਾ ਸੀ।
ਮੂਸੇ ਵਾਲਾ ਬਾਈ ਤਾਂ ਦੀਪ ਸਿੱਧੂ ਕਹਿੰਦਾ ਸੀ ਇਹਨਾਂ ਨੇ ਹਰਮੰਦਰ ਸਾਹਿਬ ਤੇ ਕਹਿੰਦਾ ਹਮਲਾ ਕਰਤਾ, ਛੋਟੀਆਂ ਜ਼ਮੀਨਾਂ ਦੱਬਣ ਨੂੰ ਤਾਂ ਮਿੰਟ ਲਾਉਣਗੇ।
ਭਾਨਾ ਸਿੱਧੂ ਆਪਣਾ ਜਿਵੇਂ ਹੋ ਗਿਆ, ਉਹ ਵਿਚਾਰੇ ਸੰਗ ਪਾੜੀ ਜਾਂਦੇ ਆ।
ਉਹ ਮਾਰਦੇ, ਉਹ ਪਿੱਟੀ ਜਾਂਦੇ ਆ, ਉਹ ਭਾਨਾ ਸਿੱਧੂ ਆ, ਉਹ ਭਾਨਾ ਦੂਜਾ ਕਿਹੜਾ ਗਾ ਆਪਣਾ ਭਗੌੜਾ, ਭਾਨਾ ਭਗੌੜਾ, ਉਹ ਤਾਂ ਵੀਡੀਓ ਬਣਾਈ ਜਾਂਦਾ ਹਕੀਕਤ ਤੌਰ ਤੇ ਭਈ ਭਈਏ ਆਏ ਆ ਗਏ, ਭਈਏ ਆ ਗਏ।
ਭਾਨਾ ਭਗੌੜਾ। ਹਾਂ
ਸਟੇਸ਼ਨਾਂ ਤੇ ਜਾ ਕੇ ਤਾਂ ਦੇਖੋ ਮੇਰੇ ਸਾਲੇ ਦੇ ਜਿਵੇਂ ਡਾਰਾਂ ਉੱਡੀਆਂ ਆਉਂਦੀਆਂ ਹੁੰਦੀਆਂ ਨੇ, ਐ ਉੱਡੇ ਆਉਂਦੇ ਆ ਭਈਏ। ਤੁਸੀਂ ਘਰਾਂ 'ਚ ਵੜ ਕੇ ਬੈਠੇ ਹੋ ਵੀ ਸਾਡਾ ਕੀ ਕੀ ਹੁੰਦਾ, ਸਾਡਾ ਕੀ ਹੁੰਦਾ, ਤੁਹਾਨੂੰ ਘਰੇ ਆ ਕੇ ਮਾਰਨਗੇ, ਯਾਦ ਕਰ ਲਓ।
ਹਾਂ
ਉਹ ਪਿੱਟੀ ਜਾਂਦਾ ਲੱਖਾ ਵਾਰ ਵਾਰ, ਤੁਹਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਤੁਹਾਡੇ ਸਾਹਮਣੇ ਲੁੱਟੀ ਜਾਊ।
ਹਾਂ
ਜਿਵੇਂ ਗਜਨੀ ਦੇ ਵਿਚਾਰਾਂ 'ਚ ਪਹਿਲਾਂ ਵੇਖਦੀ ਸੀ ਨਾ, ਉਵੇਂ ਜੇਕਰ ਤੁਹਾਡੀ ਇੱਜ਼ਤ ਨਿਲਾਮ ਹੋਊਗੀ, ਤੁਸੀਂ ਖੜੇ ਚੱਕ ਜਾਓਗੇ।
ਹਾਂ।
ਤੇਰੀ ਪੱਗ ਸਰੇਆਮ ਬਾਜ਼ਾਰ ਦੇ ਵਿੱਚ ਰਹੂਗੀ, ਚਾਹੇ ਅੰਮ੍ਰਿਤਧਾਰੀ ਹੋਵੇ ਚਾਹੇ ਨਾ ਹੋਵੇ।
ਹੂੰ,
ਅਕਲ ਨੂੰ ਹੱਥ ਮਾਰੋ, ਇੱਕ ਨੰਬਰ ਰਹੋ ਬਾਈ। ਜੇ ਕੋਈ ਗਲਤ ਵਲਤ ਬੋਲਿਆ ਗਿਆ ਮਾਫ ਕਰਿਓ। ਇਹ ਤੋਂ ਆਪਾਂ ਫੇਰ ਮਿਲਾਂਗੇ, ਦੇਖਦੇ ਹਾਂ ਸਮਾਂ ਕਿਹੋ ਜਿਹਾ ਹੁੰਦਾ ਕਿਹੋ ਜਿਹਾ ਨਹੀਂ। ਪਰ ਰੱਖੜੀ ਦਾ ਤਿਉਹਾਰ ਬਾਬਾ ਆਪਣਾ ਨਹੀਂ ਹੈਗਾ, ਤੁਸੀਂ ਇਹਦੇ ਚੱਕਰਾਂ 'ਚ ਨਾ ਪਵੋ, 2 ਰੁਪਏ ਬਚਦੇ ਰਾਹ ਦੇ ਬਚਾ ਕੇ ਰੱਖੋ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।